ਇਹ ਕਿਹੜਿਆਂ ਚੋਂ ਹੈ ਜੀ?
ਇਹ ਕਾਨੇ ਵਾਲੇ ਜਰਨੈਲ ਵਾਲਿਆਂ ਚੋਂ, ਪੂਰੇ ਸਿੱਖ ਵਾਲੇ ਬੋਲਦੇ ਜੀ।
ਹਾਂ ਜੀ, ਆਹ ਵੇਖੋ ਜੀ, ਮੇਰੇ ਕੋਲੇ ਵੀ ਹੈ ਜੋ ਕਾਲੇ ਟੂਸਿਆਂ ਵਾਲੇ, ਉੱਚੇ ਉੱਡਦੇ ਹੋਣਗੇ।
ਬਹੁਤ ਲੋ ਦੇ ਸ਼ਿਕਾਰੀ ਆ ਜੀ।
ਲਓ ਜੀ, ਲੋ ਦੇ ਸ਼ਿਕਾਰੀ ਆ ਜੀ, ਆਪਣੇ ਕੋਲੇ ਵੀ ਸੇਮ ਆਹੀ ਕਬੂਤਰ ਹੈ ਜੀ। ਆ ਜੋ ਕਿ ਮੈਂ ਮਿੱਡੇ ਛੱਡਿਆ ਹੀ ਸੇਮ ਹੈ ਨਾ ਉਵੇਂ।
ਉਹੀ ਹੈ ਜਮਾਂ ਹੀ।
ਹਾਂ, ਥੋੜੀ ਜਿਹੀ ਅਰਸ਼ ਦੱਸ ਰਿਹਾ ਨਿਸ਼ਾਨੀ। ਅਰਸ਼ ਬਹੁਤ ਬੱਚੇ ਲੈ ਕੇ ਗਿਆ ਮੈਥੋਂ ਇਹਦੇ। ਆਹ ਲਓ ਜੀ, ਇਹ ਕਿੱਥੇ ਬਾਜੀ ਛੱਡਿਆ ਜੀ ਆਪਾਂ?
ਇਹ ਰੋਕ ਲਈ ਜੀ, ਛੱਡੀ ਨਹੀਂ, ਬਾਹਲੀ ਉੱਡੀ, ਰੋਕ ਲਈ, ਨਜਾਇਜ਼ ਉੱਡੀ।
ਰੋਕ ਲਈ ਜੀ, ਉੱਡਦੇ ਹੀ ਵਾਲੇ ਆ ਜੀ। ਹਰੀਆਂ ਅੱਖਾਂ ਦਾ ਨਹੀਂ ਕੱਢਿਆ ਇਹਨਾਂ ਨੇ ਕੋਈ?
ਹਰੀਆਂ ਦਾ ਨਹੀਂ ਕੱਢਿਆ ਜੀ, ਨਹੀਂ ਕੱਢਿਆ।
ਨਹੀਂ ਕੱਢਿਆ ਜੀ। ਦੋਨੇ ਖੱਟੀਆਂ ਅੱਖਾਂ ਦੇ ਲਾ ਦਿਓ, ਹਰੀਆਂ ਦਾ ਵੀ ਕੱਢੂਗਾ।
ਅੱਛਾ ਜੀ,
ਹਾਂ, ਖੱਟੀਆਂ ਅੱਖਾਂ ਦੀ ਇਹਦੇ ਨਾਲ ਕਬੂਤਰੀ ਲਾ ਦਿਓ।
ਠੀਕ ਹੈ,
ਜੇ ਪੰਦਰਾਂ ਬੱਚੇ ਕੱਢੇ ਤਾਂ ਉਹਨਾਂ 'ਚ ਇੱਕ ਹਰੀਆਂ ਅੱਖਾਂ ਦਾ ਆਊਗਾ।
ਠੀਕ ਹੈ,
ਜਿਹੜਾ ਹਰੀਆਂ ਅੱਖਾਂ ਦਾ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਬੱਚਾ ਕੱਢੂਗਾ, ਉਹ ਇਹਨਾਂ ਦੀ ਤਰ੍ਹਾਂ ਹਾਵੀ ਭਾਵੀ ਨਹੀਂ ਹੋਊਗਾ ਸਿਹਤ 'ਚ, ਪਤਲਾ
ਠੀਕ ਹੈ, ਠੀਕ ਹੈ ਜੀ, ਹੂੰ,
ਤੇ ਲੰਬਾ ਜਿਹਾ ਕਬੂਤਰ ਤੇ ਸੱਪ ਤਰ੍ਹਾਂ ਉਹਦੀ ਧੌਣ ਹੋਊਗੀ।
ਠੀਕ ਹੈ।
ਇਹ ਵੀ ਇੱਕ ਇੱਕ ਖਾਸੀਅਤ ਉਹਨਾਂ ਦੀ।
ਹਾਂ, ਮੇਰੇ ਅਲੱਗ ਹੀ ਇਹ ਨਸਲ ਵੀ ਅਲੱਗ ਹੀ ਰੱਖੀ ਵੇ, ਅਲੱਗ ਹੈ ਜੀ।
ਹਾਂ, ਨਸਲ ਇਹ ਅਲੱਗ ਹੈ ਜੀ। ਇਹ ਹੈ ਜੀ ਸਰਦਾਰ ਜਰਨੈਲ ਸਿੰਘ ਕਾਨਿਆਂ ਵਾਲੀ ਦੇ ਕਬੂਤਰ। ਤੁਹਾਡੇ ਕੋਲੇ ਕਿਵੇਂ ਆਇਆ, ਕੀ ਜਾਣ ਪਹਿਚਾਣ ਕਿਵੇਂ ਮਿਲਿਆ ਤੁਹਾਨੂੰ?
ਮੇਰਾ ਜੀ, ਮੇਰੇ ਨਾਨਕੇ ਜੀ ਭੁੱਚੋ ਰੂਮੀ ਵਾਲੇ, ਉੱਥੇ ਆਪਣੇ ਰਿਸ਼ਤੇਦਾਰੀ ਹੈ, ਪੂਰਾ ਸਿੱਖ ਹੈ, ਲੱਖੂ ਜਿਹੜਾ ਕਬੱਡੀ ਖੇਡਦਾ ਉਹ ਡੈਡੀ।
ਜੀ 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 ਜੀ
ਮੈਂ ਉਹਨਾਂ ਤੋਂ ਪੱਠੀ ਲਿਆ ਸੀਗਾ ਜੀ, ਉਹ ਪੱਠੀ ਨੂੰ ਮੈਂ ਘਰੇ ਡਾਉਣ ਲੱਗਾ, ਬਾਹਲੀ ਉੱਡਣ ਲੱਗ ਗਈ, ਮੈਂ ਰੋਕ ਲਈ।
ਜੀ ਜੀ,
ਉਦੋਂ ਗਾਂਹ ਜੀ ਫਿਰ ਮੈਂ ਵਧਾ ਲਈ।
ਠੀਕ ਹੈ ਜੀ। ਤੇ ਜੇ ਨਾ ਹੋਇਆ ਤਾਂ ਬਾਈ ਬਾਲੀ ਨੂੰ ਮੈਂ ਜੋੜਾ ਦਿੱਤਾ ਸੀ ਪਿਛਲੇ ਗੇੜੇ, ਇਹਦੇ ਕੋਲੇ ਬੱਚੇ ਹੈਗੇ ਆ, ਤੁਸੀਂ ਉੱਥੋਂ ਕਬੂਤਰੀ ਲਾਇਓ ਇਹਦੇ ਨਾਲ ਲਿਆ ਕੇ।
ਠੀਕ।
ਲਓ ਜੀ, ਹੈਗੇ ਆ ਬਾਈ ਜੀ ਬਾਲੀ ਆਪਣੇ ਕੋਲੇ ਬੱਚੇ? ਲਓ ਜੀ ਬਾਲੀ ਜੀ, ਇੱਕ ਜੇ ਨਾ ਹੋਈ ਤਾਂ ਬਾਈ ਨੂੰ ਕਬੂਤਰੀ ਖੱਟੀਆਂ ਅੱਖਾਂ ਦੀ ਦੇ ਦਿਓ,
ਇਹ ਕਬੂਤਰੀ ਹੈ ਜੀ।
ਕਬੂਤਰ ਦੇ ਦਿਓ ਜੀ।
ਹਾਂਜੀ,
ਤੇ ਕਬੂਤਰ ਦੋਨੇ ਜੇ ਤੁਸੀਂ ਖੱਟੀਆਂ ਅੱਖਾਂ ਦੇ ਲਾਓਗੇ। ਅਗਲੀ ਜਿਹੜੀ ਕਬੂਤਰੀ ਆ ਜੀ, ਇਹ ਕਿਹੜੀ ਨਸਲ ਹੈ ਜੀ?
ਇਹ ਚਿੱਟੀਆਂ ਵਾਲੇ ਆ ਗਏ ਜੀ, ਰਾਜਨ ਵਾਲੇ।